ਸਤਿ ਸ਼੍ਰੀ ਅਕਾਲ, news18 Punjab Haryana ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਵਿਜੇਪਾਲ ਸਿੰਘ ਬਰਾੜ। ਫਰਕ ਤਾਂ ਪੈਂਦਾ ਹੈ ਲੈ ਕੇ ਹਾਜ਼ਰ ਹਾਂ ਤੇ ਫਰਕ ਤਾਂ ਪੈਂਦਾ ਹੈ ਦੇ ਵਿੱਚ ਸ਼ੁਰੂਆਤ ਨਵਜੋਤ ਕੌਰ ਸਿੱਧੂ ਤੋਂ। ਕਾਫੀ ਸਮੇਂ ਬਾਅਦ ਐਕਟਿਵ ਦਿਖੇ ਨੇ ਔਰ ਆਉਂਦੇ ਹੀ ਦਾਅਵੇਦਾਰੀ ਠੋਕ ਦਿੱਤੀ ਹੈ। ਸੋ ਸ਼ੁਰੂਆਤ ਨਵਜੋਤ ਕੌਰ ਸਿੱਧੂ ਤੋਂ। 2027 ਦੀਆਂ ਚੋਣਾਂ 'ਚ ਹਾਲੇ ਬੇਸ਼ੱਕ 1.5 ਸਾਲ ਦੇ ਕਰੀਬ ਦਾ ਸਮਾਂ ਪਿਆ, ਪਰ ਨਵਜੋਤ ਕੌਰ ਸਿੱਧੂ ਨੇ ਤਿਆਰੀ ਖਿੱਚ ਲਈ ਹੈ। ਅੰਮ੍ਰਿਤਸਰ ਈਸਟ ਤੋਂ ਆਪਣੀ ਦਾਅਵੇਦਾਰੀ ਠੋਕੀ ਹੈ। ਨਵਜੋਤ ਕੌਰ ਸਿੱਧੂ ਨੇ ਕਿਹਾ ਕਿ ਮੈਂ ਪਹਿਲਾਂ ਵੀ ਲੋਕਾਂ ਦੀ ਸੇਵਾ ਕੀਤੀ, ਮੈਨੂੰ ਲੱਗਦਾ ਹੈ MLA ਬਣ ਕੇ ਤੁਸੀਂ ਜ਼ਿਆਦਾ ਸੇਵਾ ਕਰ ਸਕਦੇ ਹੋ। ਉਹਨਾਂ ਕਿਹਾ ਕਿ ਮੇਰੇ ਹਲਕੇ ਦੇ ਲੋਕ ਚਾਹੁੰਦੇ ਨੇ ਕਿ ਮੈਂ ਚੋਣ ਲੜਾਂ, ਪਰ ਫਿਲਹਾਲ ਪਾਰਟੀ ਨੂੰ ਲੈ ਕੇ ਉਹਨਾਂ ਨੇ ਪੱਤੇ ਨਹੀਂ ਖੋਲੇ, ਕਿਉਂਕਿ ਇਸ ਵੇਲੇ ਸਿੱਧੂ ਜੋੜਾ ਕਾਂਗਰਸ ਪਾਰਟੀ ਦੇ ਵਿੱਚ ਹੀ ਹੈ। ਪਰ ਉਹਨਾਂ ਨੇ ਕਿਹਾ ਕਿ ਮੈਂ ਅੰਮ੍ਰਿਤਸਰ ਈਸਟ ਤੋਂ ਆਪਣੀ ਦਾਅਵੇਦਾਰੀ ਠੋਕਦੀ ਹਾਂ, ਕਿਉਂਕਿ ਉਹਨਾਂ ਕਿਹਾ ਕਿ MLA ਬਣ ਕੇ ਤੁਸੀਂ ਲੋਕਾਂ ਦੀ ਹੋਰ ਵੱਖਰੇ ਢੰਗ ਨਾਲ ਜਾਂ ਸੁਚੱਜੇ ਢੰਗ ਨਾਲ ਸੇਵਾ ਕਰ ਸਕਦੇ ਹੋ, ਜਦਕਿ ਜੇ ਤੁਹਾਡੇ ਕੋਲੇ ਕੋਈ ਅਹੁਦਾ ਨਾ ਹੋਵੇ ਤਾਂ ਫਿਰ ਉਹਦੇ ਵਿੱਚ ਫਰਕ ਹੁੰਦਾ। ਤਾਂ ਉਹਨਾਂ ਕਿਹਾ ਕਿ ਮੈਨੂੰ ਮੇਰੇ ਹਲਕੇ ਦੇ ਲੋਕ ਕਹਿੰਦੇ ਨੇ ਕਿ ਤੁਸੀਂ ਆ ਕੇ ਇੱਥੋਂ ਚੋਣ ਲੜੋ, ਕਿਉਂਕਿ ਉਹ ਪਹਿਲਾਂ ਵੀ ਉਸ ਹਲਕੇ ਤੋਂ MLA ਰਹਿ ਚੁੱਕੇ ਨੇ, ਉਸ ਵੇਲੇ ਚੀਫ ਪਾਰਲੀਮਾਨੀ ਸੈਕਟਰੀ ਸਨ ਔਰ ਉਸ ਤੋਂ ਬਾਅਦ ਨਵਜੋਤ ਸਿੱਧੂ ਨੇ ਉੱਥੋਂ ਚੋਣ ਲੜੀ ਸੀ ਤੇ ਹੁਣ ਦੁਬਾਰਾ ਨਵਜੋਤ ਕੌਰ ਸਿੱਧੂ ਨੇ ਆਪਣੀ ਦਾਅਵੇਦਾਰੀ ਠੋਕੀ ਹੈ।
ਕਾਂਗਰਸ ਆਫਿਸ ਕੀ ਮੋਟਿਵ ਰਿਹਾ ਆਉਣ ਦਾ ਤੇ ਤੁਹਾਡਾ ਫਿਊਚਰ ਕੋਰਸ ਆਫ ਐਕਸ਼ਨ ਕੀ ਹੈ?
ਦੇਖੋ, ਮੇਰਾ ਇੱਕ ਪਹਿਲਾਂ ਮੈਂ ਵਿੱਚੋਂ ਬਿਮਾਰ ਹੋ ਗਈ ਸੀ, ਤਾਂ ਮੇਰਾ ਇੱਕ ਡਿਸੀਜਨ ਤਾਂ ਡਿਕ ਸੀਗਾ ਕਿ ਮੈਂ ਅੰਮ੍ਰਿਤਸਰ ਈਸਟ ਤੋਂ MLA ਲੜਨਾ ਹੀ ਲੜਨਾ ਹੈ। ਮੈਂ ਆਪਣੇ ਬਾਰੇ ਹੀ ਬੋਲ ਸਕਦੀ ਹਾਂ, ਕਿਸੇ ਹੋਰ ਬਾਰੇ ਕਮੈਂਟ ਨਹੀਂ ਕਰ ਸਕਦੀ।
Not even for your husband?
ਨਹੀਂ, ਨਹੀਂ, ਕਿਉਂਕਿ ਆਪਣੀ ਆਪਣੀ ਚੋਇਸ ਹੈ, ਹੈ ਨਾ?
No, okay, ਚਲੋ ਤੁਸੀਂ ਆਪਦੇ ਬਾਰੇ ਦੱਸੋ। ਬਿਲਕੁਲ ਬਿਲਕੁਲ,
ਮੈਂ ਆਪਣਾ ਮੈਡੀਕਲ ਪ੍ਰੋਫੈਸ਼ਨ ਛੱਡਿਆ ਲੋਕਾਂ ਦੀ ਸੇਵਾ ਕਰਨ ਦੇ ਲਈ, ਤੇ ਮੈਨੂੰ ਇਹ ਲੱਗਦਾ ਕਿ ਐਜ਼ ਅ MLA ਤੁਸੀਂ ਜ਼ਿਆਦਾ ਸੇਵਾ ਕਰ ਸਕਦੇ ਹੋ, ਠੀਕ ਹੈ ਨਾ?
ਹਾਂ,
ਮੈਂ ਪਹਿਲਾਂ ਵੀ ਸੇਵਾ ਕੀਤੀ ਹੈ, ਲੋਕਾਂ ਨੇ ਮੇਰੀ ਸੇਵਾ ਨੂੰ ਪਸੰਦ ਵੀ ਕੀਤਾ ਹੈ। ਸੋ ਲੋਕ ਮੈਨੂੰ ਪਸੰਦ ਕਰਦੇ ਆ ਮੇਰੇ ਹਲਕੇ ਦੇ, ਉਹ ਚਾਹੁੰਦੇ ਆ ਕਿ ਮੈਂ ਲੜਾਂ, ਤਾਂ ਸਰਵੇ ਕਰਾ ਲੈਣ, ਸਰਵੇ 'ਚ ਆਪਣੇ ਆਪ ਨਾਮ ਆ ਜਾਊਗਾ, ਪਰ ਹਾਂ, ਮੈਂ ਲੜੂੰਗੀ।
ਤੁਸੀਂ ਅੰਮ੍ਰਿਤਸਰ ਈਸਟ ਲਈ ਆਪਦਾ ਦਾਅਵਾ ਠੋਕ ਰਹੇ ਹੋ।
ਹਾਂਜੀ।
ਤੁਸੀਂ ਅੰਮ੍ਰਿਤਸਰ ਈਸਟ ਤੋਂ ਲੜਨ ਦੇ ਇੱਛੁਕ ਹੋ, ਪਾਰਟੀ ਤੋਂ ਤੁਸੀਂ ਔਨ ਕੈਮਰਾ ਟਿਕਟ the demand ਕਰੋ।
ਮੈਂ ਆਫ ਕੋਰਸ ਬੜੀ ਵੋਕਲ ਹਾਂ ਆਲਵੇਜ਼, ਐਂਡ ਮੇਰੇ ਪੋਸਟਰਸ ਵੀ ਲੱਗ ਜਾਣਗੇ। ਮੈਂ ਅਪੀਲ ਕਰੂੰਗੀ ਆਪਣੇ ਕਨਸਟੀਚੁਐਂਸੀ ਦੇ ਲੋਕਾਂ ਨੂੰ, ਮੈਨੂੰ ਬਹੁਤ ਜ਼ਿਆਦਾ ਪਿਆਰ ਕਰਦੇ ਹੈ, ਤੇ ਮੈਂ ਗਰਾਊਂਡ ਲੈਵਲ ਤੇ ਕੰਮ ਕਰਨ ਵਾਲੀ ਹਾਂ, ਤੇ ਮੈਂ ਅੰਮ੍ਰਿਤਸਰ ਈਸਟ ਡੈਫੀਨਿਟਲੀ 100% ਲੋਕਾਂ ਦੀ ਡਿਮਾਂਡ ਨੂੰ ਮੁੱਖ ਨੱਦੇ ਰੱਖਦੀ ਹੋਈ ਮੈਂ ਜ਼ਰੂਰ ਅੰਮ੍ਰਿਤਸਰ ਈਸਟ ਫਾਈਟ ਕਰੂੰਗੀ।
ਸਿਰਫ ਕਾਂਗਰਸ ਪਾਰਟੀ ਤੋਂ ਹੀ? ਤੁਸੀਂ ਪੋਜ਼ ਲੈ ਲਿਆ। ਸਿਰਫ ਕਾਂਗਰਸ ਪਾਰਟੀ ਤੋਂ,
ਮੈਂ ਅੰਮ੍ਰਿਤਸਰ ਈਸਟ MLA ਦੀ ਇਲੈਕਸ਼ਨ ਲੜੂੰਗੀ।
ਪਰ ਪਾਰਟੀ ਨਹੀਂ ਦੱਸ ਰਹੇ ਤੁਸੀਂ।
ਤੇ ਉਧਰ ਅਕਾਲੀ ਦਲ ਦੇ ਵਾਈਸ ਪ੍ਰਧਾਨ ਤੇ ਸਾਬਕਾ ਮੰਤਰੀ ਅਨਿਲ ਜੋਸ਼ੀ ਵੀ ਅੱਜ ਕਾਂਗਰਸ 'ਚ ਸ਼ਾਮਲ ਹੋ ਗਏ। ਅਨਿਲ ਜੋਸ਼ੀ ਨੇ ਚੰਡੀਗੜ੍ਹ ਦੇ ਵਿੱਚ ਕਾਂਗਰਸ ਪਾਰਟੀ ਦੀ ਮੈਂਬਰਸ਼ਿਪ ਲਈ।
ਮੈਂ ਅੰਮ੍ਰਿਤਸਰ ਦੇ ਵਿੱਚ ਗੁਰੂ ਨਗਰੀ ਤੇ ਪੰਜਾਬ ਲਈ ਕੰਮ ਕਰਾਂਗਾ, ਜਿੱਥੇ ਪਾਰਟੀ ਜਿਹੜੀ ਹੈ ਜੋ ਕੰਪੇਨ ਦੀ, ਜੋ ਮਿਹਨਤ ਕਰਨ ਦੀ ਡਿਊਟੀ ਲਾਊ, ਪਰ ਮੈਂ ਅੰਮ੍ਰਿਤਸਰ ਵਾਸਤੇ ਜਿਹੜਾ ਉਹ ਹਮੇਸ਼ਾ ਸਮਰਪਿਤ।
ਇਸ ਮੌਕੇ ਕਾਂਗਰਸ ਦੇ ਪੰਜਾਬ ਪ੍ਰਭਾਰੀ ਭੂਪੇਸ਼ ਬਘੇਲ ਤੇ ਪਾਰਟੀ ਦੇ ਸੂਬਾ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਵੀ ਮੌਜੂਦ ਰਹੇ। ਨਾਲ ਹੀ ਨਵਜੋਤ ਕੌਰ ਸਿੱਧੂ ਵੀ ਵਿਸ਼ੇਸ਼ ਤੌਰ ਤੇ ਇਸ ਪ੍ਰੋਗਰਾਮ 'ਚ ਸ਼ਾਮਿਲ ਹੋਏ।
भाई अनिल जोशी जी जो पूर्व मंत्री रहे हैं, आज उन्होंने कांग्रेस ज्वाइन की है, उसका हम स्वागत करते हैं।
ਅਨਿਲ ਜੋਸ਼ੀ ਅਕਾਲੀ ਭਾਜਪਾ ਸਰਕਾਰ ਵੇਲੇ ਮੰਤਰੀ ਰਹੇ ਨੇ ਤੇ ਅਕਾਲੀ ਦਲ ਦਾ ਵੱਡਾ ਹਿੰਦੂ ਚਿਹਰਾ ਮੰਨੇ ਜਾਂਦੇ ਸੀ। ਕਿਸਾਨ ਅੰਦੋਲਨ ਦੇ ਦੌਰਾਨ ਬੀਜੇਪੀ ਤੋਂ ਸਸਪੈਂਡ ਹੋਏ ਤੇ ਬੀਜੇਪੀ ਨੇ 6 ਸਾਲ ਲਈ ਪਾਰਟੀ ਚੋਂ ਬਾਹਰ ਕੱਢ ਦਿੱਤਾ। 2021 ਦੇ ਵਿੱਚ ਅਨਿਲ ਜੋਸ਼ੀ ਅਕਾਲੀ ਦਲ 'ਚ ਸ਼ਾਮਲ ਹੋਏ ਤੇ 2022 'ਚ ਅਕਾਲੀ ਦਲ ਦੀ ਟਿਕਟ ਤੇ ਵਿਧਾਨ ਸਭਾ ਦੀ ਚੋਣ ਲੜੀ ਤੇ ਉਸ ਤੋਂ ਬਾਅਦ 2024 'ਚ ਅੰਮ੍ਰਿਤਸਰ ਤੋਂ ਅਕਾਲੀ ਦਲ ਦੀ ਟਿਕਟ ਤੇ ਲੋਕ ਸਭਾ ਦੀ ਚੋਣ ਲੜੀ। ਤੇ ਕੇਂਦਰ ਨੇ ਹਾੜੀ ਦੀਆਂ 6 ਫਸਲਾਂ ਤੇ ਐਮਐਸਪੀ ਵਧਾਉਣ ਦਾ ਐਲਾਨ ਕੀਤਾ ਹੈ। ਕਣਕ, ਜੌਂ, ਸਰੋਂ, ਦਾਲਾਂ, ਸੂਰਜਮੁਖੀ ਦੇ ਭਾਅ ਦੇ ਵਿੱਚ ਵਾਧਾ ਕੀਤਾ ਗਿਆ। ਕਣਕ ਦਾ ਨਵਾਂ ਰੇਟ ਹੁਣ 2585 ਰੁਪਏ ਪ੍ਰਤੀ ਕੁਇੰਟਲ ਹੋਏਗਾ। ਜੌਆਂ ਦੀ ਨਵੀਂ ਐਮਐਸਪੀ 2150 ਰੁਪਏ ਪ੍ਰਤੀ ਕੁਇੰਟਲ, ਸਰੋਂ ਦਾ ਭਾਅ 6200 ਰੁਪਏ ਪ੍ਰਤੀ ਕੁਇੰਟਲ ਕਰ ਦਿੱਤਾ ਗਿਆ ਹੈ। ਕੇਂਦਰੀ ਕੈਬਨਿਟ ਦੀ ਅੱਜ ਮੀਟਿੰਗ ਹੋਈ ਸੀ ਔਰ ਉਸ ਮੀਟਿੰਗ ਦੇ ਵਿੱਚ ਐਮਐਸਪੀ ਵਧਾਏ ਜਾਣ ਤੇ ਮੋਹਰ ਲੱਗੀ ਹੈ। ਕਣਕ ਦਾ ਭਾਅ ਜਿਹੜਾ ਹੈ ਉਹ ਹੁਣ 2545 ਰੁਪਏ ਕਰ ਦਿੱਤਾ ਗਿਆ ਹੈ।
और जो रबी सीजन के 6 बड़े क्रॉप्स हैं, wheat, barley, gram, lentil, rapeseed, mustard और सैफ्लावर, इनके सब में जो कमिटमेंट है कॉस्ट से मिनिमम 50% अधिक होना। ये हमारी कॉस्ट ऑफ प्रोडक्शन है, ये प्राइस है एमएसपी और ये margin over cost of production. तो 50% से ज़्यादा मार्जिन होना चाहिए किसी भी क्रॉप में एमएसपी से। तो यहाँ पर अगर आप देखेंगे 109%, 58%, 59%, 89%, 93%, 50%। और जो
ਤੇ ਕੇਂਦਰ ਸਰਕਾਰ ਨੇ ਦੁਸ਼ਹਿਰੇ ਤੇ ਦੀਵਾਲੀ ਤੋਂ ਪਹਿਲਾਂ ਕੇਂਦਰੀ ਕਰਮਚਾਰੀਆਂ ਦੇ ਮਹਿੰਗਾਈ ਭੱਤੇ 'ਚ 3% ਦਾ ਵਾਧਾ ਕਰ ਦਿੱਤਾ ਹੈ। ਇਹ ਇਜ਼ਾਫਾ 1 ਜੁਲਾਈ ਤੋਂ ਲਾਗੂ ਹੋਏਗਾ। ਕਰਮਚਾਰੀਆਂ ਨੂੰ 3 ਮਹੀਨੇ ਦਾ ਏਰੀਅਰ ਮਿਲੇਗਾ। ਇਹ ਫੈਸਲਾ ਪ੍ਰਧਾਨ ਮੰਤਰੀ ਮੋਦੀ ਦੀ ਪ੍ਰਧਾਨਗੀ ਹੇਠ ਹੋਈ ਕੈਬਨਿਟ ਮੀਟਿੰਗ 'ਚ ਲਿਆ ਗਿਆ। ਹੁਣ ਕਰਮਚਾਰੀਆਂ ਦਾ ਮਹਿੰਗਾਈ ਭੱਤਾ 55% ਤੋਂ ਵੱਧ ਕੇ 58% ਹੋ ਜਾਏਗਾ।
हमारे सभी केंद्रीय कर्मचारियों को, पेंशनर्स को बधाई। आज से 1/7/2025 से DA और डियरनेस रिलीफ 58% हो जाएगा, यानी 3% बढ़ा।
ਮਹਿੰਗਾਈ ਭੱਤੇ 'ਚ 3% ਦੇ ਵਾਧੇ ਦਾ ਫਾਇਦਾ 49.2 ਲੱਖ ਕੇਂਦਰੀ ਕਰਮਚਾਰੀਆਂ ਤੇ 68.7 ਲੱਖ ਪੈਨਸ਼ਨਰਜ਼ ਨੂੰ ਮਿਲੇਗਾ। ਇਸ ਨਾਲ ਕੇਂਦਰ ਸਰਕਾਰ ਦੇ ਖਜ਼ਾਨੇ ਤੇ 10,084।
संघ के स्वयंसेवकों के घरों में आकर के आश्रय ले रहे थे। ये स्वयंसेवकों का स्वभाव रहा।
ਹੜ੍ਹ ਦੌਰਾਨ ਵੀ ਆਰਐਸਐਸ ਵੱਲੋਂ ਲੋਕਾਂ ਨੂੰ ਮਦਦ ਪਹੁੰਚਾਉਣ ਦੀ ਉਹਨਾਂ ਹੌਸਲਾ ਅਫਜ਼ਾਈ ਕੀਤੀ ਤੇ ਕਿਹਾ ਕਿ ਪੰਜਾਬ, ਹਿਮਾਚਲ, ਉੱਤਰਾਖੰਡ 'ਚ ਹੜ੍ਹ ਪੀੜਤਾਂ ਦੀ ਸੇਵਾ ਲਈ ਸਭ ਤੋਂ ਪਹਿਲਾਂ ਆਰਐਸਐਸ ਮੈਦਾਨ 'ਚ ਉਤਰੀ।
साथियों, आज भी आप देखें, पंजाब की बाढ़, हिमाचल उत्तराखंड की आपदा, केरल के वायनाड की त्रासदी, हर जगह स्वयंसेवक सबसे पहले पहुंचने वालों में से एक रहते हैं।
ਪਹਿਲਾਂ ਵੀ ਪ੍ਰਧਾਨ ਮੰਤਰੀ ਮੋਦੀ ਕਾਂਗਰਸ ਨੂੰ ਨਿਸ਼ਾਨੇ ਤੇ ਲੈਂਦਿਆਂ ਸਿੱਖ ਦੰਗਿਆਂ ਦਾ ਜ਼ਿਕਰ ਕਰ ਚੁੱਕੇ ਨੇ, ਪਰ ਪੰਜਾਬ ਦੀਆਂ ਦੋ ਜ਼ਿਮਨੀ ਚੋਣਾਂ ਸਿਰ ਤੇ ਨੇ। ਸਿਆਸੀ ਗਲਿਆਰਿਆਂ 'ਚ ਫਿਰ ਤੋਂ ਪੁਰਾਣੇ ਮੁੱਦਿਆਂ ਤੇ ਚਰਚਾ। ਇੰਗਲੈਂਡ 'ਚ ਬੁੱਕ ਕਰਨ ਲਈ ਮਦਦ ਮੰਗੀ ਸੀ। ਹਾਲਾਂਕਿ ਇਸ ਤੋਂ ਬਾਅਦ ਲਾਰੈਂਸ ਨੇ ਸਲਮਾਨ ਦੇ ਕਤਲ ਦੇ ਬਜਾਏ ਸਿਰਫ ਧਮਕੀ ਦੇਣ ਦਾ ਪਲਾਨ ਬਣਾ ਲਿਆ। ਸ਼ਹਿਜ਼ਾਦ ਭੱਟੀ ਨੇ ਦਾਅਵਾ ਕੀਤਾ ਹੈ ਕਿ ਲਾਰੈਂਸ ਨੇ ਸਲਮਾਨ ਨੂੰ ਯੂਕੇ ਬੁਲਾ ਕੇ ਮਰਵਾਉਣਾ ਸੀ। ਐਨ ਮੌਕੇ ਤੇ ਲਾਰੈਂਸ ਨੇ ਆਪਣਾ ਪਲਾਨ ਚੇਂਜ ਕਰ ਦਿੱਤਾ। ਮਰਡਰ ਦਾ ਪਲਾਨ ਬਦਲ ਕੇ ਸਿਰਫ ਧਮਕੀ ਦੇਣ ਦਾ ਪਲਾਨ ਰੱਖਿਆ, ਜਿਸ ਤੋਂ ਉਸ ਨੂੰ ਫੇਮ ਮਿਲ ਸਕੇ। ਨਾਲ ਹੀ ਭੱਟੀ ਨੇ ਸਿੱਧੂ ਮੂਸੇਵਾਲਾ ਦੇ ਕਤਲ ਨੂੰ ਵੀ ਫੇਮ ਪਾਉਣ ਦੀ ਵਜ੍ਹਾ ਦੱਸਿਆ ਹੈ। ਭੱਟੀ ਮੁਤਾਬਕ ਲਾਰੈਂਸ ਨੇ ਸਿੱਧੂ ਦਾ ਕਤਲ ਕਰਵਾਇਆ। ਕਤਲ ਤੋਂ ਤੁਰੰਤ ਬਾਅਦ ਬਿਸ਼ਨੋਈ ਤੇ ਉਸਦੇ ਕਰੀਬੀ ਰਹੇ ਗੈਂਗਸਟਰ ਗੋਲਡੀ ਬਰਾੜ ਨੇ ਕਤਲ ਦੀ ਜ਼ਿੰਮੇਵਾਰੀ ਲੈ ਲਈ। ਤੇ ਬਾਲੀਵੁੱਡ ਅਦਾਕਾਰ ਸੋਨੂ ਸੂਦ ਹੜ੍ਹ ਪੀੜਤਾਂ ਦੇ ਲਈ ਮਸੀਹਾ ਬਣ ਕੇ ਕੰਮ ਕਰ ਰਹੇ ਨੇ। ਲਗਾਤਾਰ ਹੜ੍ਹ ਪੀੜਤਾਂ ਦੀ ਮਦਦ 'ਚ ਜੁਟੇ ਹੋਏ ਨੇ। ਹੜ੍ਹਾਂ ਦੀ ਮਾਰ ਦੇ ਕਰੀਬ 1 ਮਹੀਨੇ ਬਾਅਦ ਵੀ ਉਹ ਲੋਕਾਂ ਦੇ ਵਿੱਚ ਵਿਚਰ। ਫਿਰੋਜ਼ਪੁਰ ਦੇ ਪਿੰਡ ਗੱਟੀ ਰਾਜੋਕੇ 'ਚ ਸੋਨੂ ਸੂਦ ਤੇ ਮਾਲਵਿਕਾ ਸੂਦ ਨੇ ਹੜ੍ਹ ਪੀੜਤਾਂ ਨਾਲ ਮੁਲਾਕਾਤ ਕੀਤੀ ਤੇ ਉਹਨਾਂ ਨੂੰ ਰਾਹਤ ਸਮੱਗਰੀ ਮੁਹੱਈਆ ਕਰਵਾਈ। ਉਹਨਾਂ ਹੜ੍ਹ ਪੀੜਤਾਂ ਨੂੰ ਹਰ ਸੰਭਵ ਮਦਦ ਦਾ ਭਰੋਸਾ ਦਿੱਤਾ।
ਸਰਪੰਚ ਨੇ ਜਿਹੜੇ ਆਪਣੇ ਪੂਰੇ ਪਿੰਡਾਂ ਦੇ ਜਿਹੜੇ ਹੈਡਸ ਨੇ, ਉਹਨਾਂ ਨੂੰ ਪੁੱਛਦੇ ਰਹੋ ਕਿਹੜੀਆਂ ਕਿਹੜੀਆਂ ਤਕਲੀਫਾਂ ਨੇ, ਚਾਹੇ ਮੈਡੀਕਲ ਕਿਸੇ ਨੂੰ ਤਕਲੀਫਾਂ ਨੇ ਜਾਂ ਹੋਰ ਖਾਣ ਪੀਣ ਦੀ ਤਕਲੀਫਾਂ ਨੇ, ਆਪ ਸਾਨੂੰ ਉਹਨਾਂ ਨੂੰ ਪਹੁੰਚਾਉਣਾ ਜ਼ਰੂਰੀ ਹੈ ਸਮਾਨ।
ਸੋਨੂ ਸੂਦ ਨੇ ਲੋਕਾਂ ਦੀ ਹਿੰਮਤ ਦੀ ਤਾਰੀਫ ਕੀਤੀ। ਉਹਨਾਂ ਕਿਹਾ ਕਿ ਭਾਵੇਂ ਜ਼ਿਆਦਾ ਪਾਣੀ ਆਉਣ ਨਾਲ ਜ਼ਮੀਨਾਂ ਦਬ ਗਈਆਂ ਸੀ, ਪਰ ਲੋਕਾਂ ਦੇ ਹੌਸਲੇ ਹਲੇ ਵੀ ਬੁਲੰਦ ਨੇ।
ਬਿਲਕੁਲ, ਮੈਨੂੰ ਲੱਗਦਾ ਕਿ ਲੋਕਾਂ ਦੇ ਹੌਸਲੇ ਜ਼ਰੂਰ ਵਧੇ। ਜੋ ਲਾਸਟ ਟਾਈਮ ਆਏ ਸੀ, ਉਦੋਂ ਬਹੁਤ ਪਾਣੀ ਦੇ ਲੈਵਲ ਗਾਂਹ ਸੀ ਔਰ ਉਦੋਂ ਵਿੱਚ ਵਿਚਾਲੇ ਵੀ ਮੇਰੀ ਸਿਸਟਰ ਮਾਲਵਿਕਾ ਕੁਝ ਪਿੰਡਾਂ ਜਦੋਂ ਗਈ ਤਾਂ ਮੈਂ ਅਸੀਂ ਪੁੱਛ ਰਹੇ ਸੀ ਫੋਨ ਤੇ ਕਿ ਕਿਸ ਤਰ੍ਹਾਂ ਦਾ ਹੱਲ ਹੋ ਰਿਹਾ।
ਦੱਸ ਦਈਏ ਕਿ ਸਤਲੁਜ ਦਰਿਆ ਨੇ ਫਿਰੋਜ਼ਪੁਰ ਦੇ ਲਗਭਗ 116 ਪਿੰਡਾਂ ਨੂੰ ਆਪਣੀ ਚਪੇਟ 'ਚ ਲਿਆ ਸੀ। ਨੱਕੋ ਨੱਕ ਚੜੇ ਪਾਣੀ ਨੇ ਲੋਕਾਂ ਦੀਆਂ ਫਸਲਾਂ, ਜ਼ਮੀਨਾਂ ਤੇ ਘਰਾਂ ਤੇ ਮਾਰ ਕੀਤੀ, ਪਰ ਮੁਸੀਬਤ ਦੇ ਵਕਤ ਅਦਾਕਾਰ ਤੇ ਸਿੰਗਰ ਡੁੱਬਦੇ ਪਿੰਡਾਂ ਦਾ ਸਹਾਰਾ ਬਣ ਕੇ ਉੱਭਰੇ ਨੇ।
ਤੇ ਅਮਰੀਕਾ ਦੇ ਵਿੱਚ ਫਿਰ ਤੋਂ ਸ਼ਟਡਾਊਨ ਲਾਗੂ ਹੋ ਗਿਆ। ਲਗਭਗ 9 ਲੱਖ ਸਰਕਾਰੀ ਕਰਮਚਾਰੀਆਂ ਦੀ ਸੈਲਰੀ ਤੇ ਸੰਕਟ ਮੰਡਰਾ ਰਿਹਾ। ਤੇ ਸੰਕਟ ਸੈਨੇਟ 'ਚ ਜ਼ਰੂਰੀ ਫੰਡਿੰਗ ਬਿੱਲ ਪਾਸ ਨਾ ਹੋਣ ਕਰਕੇ ਪਿਆ। ਅਮਰੀਕਾ 'ਚ ਅੱਧੀ ਰਾਤ ਸੈਨੇਟ ਨੇ ਸਰਕਾਰ ਦੀ ਫੰਡਿੰਗ ਰੋਕ ਦਿੱਤੀ। ਦਰਅਸਲ ਫੰਡਿੰਗ ਬਿੱਲ ਪਾਸ ਕਰਨ ਲਈ 100 ਮੈਂਬਰਾਂ ਵਾਲੇ ਸੈਨੇਟ 'ਚ 60 ਵੋਟਾਂ ਦੀ ਲੋੜ ਸੀ, ਪਰ ਬਿੱਲ ਪਾਸ ਕਰਨ ਲਈ 55 ਹੀ ਵੋਟ ਮਿਲੇ, ਜਦਕਿ 45 ਵੋਟ ਵਿਰੋਧ 'ਚ ਪਏ। ਟਰੰਪ ਦੀ ਰਿਪਬਲਿਕਨ ਪਾਰਟੀ ਨੂੰ ਵਿਰੋਧੀ ਡੈਮੋਕ੍ਰੇਟਿਕਸ ਦੇ ਸਮਰਥਨ ਦੀ ਲੋੜ ਸੀ, ਪਰ ਡੈਮੋਕ੍ਰੇਟਸ ਨੇ ਬਿੱਲ ਦੇ ਵਿਰੁੱਧ ਵੋਟ ਦਿੱਤੀ, ਜਿਸ ਕਰਕੇ ਟਰੰਪ ਸੀਨੇਟ ਤੋਂ ਬਿੱਲ ਪਾਸ ਨਹੀਂ ਕਰਵਾ ਪਾਏ। ਅਮਰੀਕਾ 'ਚ ਹਰ ਸਾਲ ਸਰਕਾਰ ਚਲਾਉਣ ਲਈ ਇੱਕ ਬਜਟ ਪਾਸ ਕਰਨਾ ਜ਼ਰੂਰੀ ਹੁੰਦਾ ਹੈ। ਹਾਲਾਂਕਿ ਜੇਕਰ ਸੀਨੇਟ ਤੇ ਹਾਊਸ ਕਿਸੇ ਕਰਕੇ ਅਸਹਿਮਤ ਹੁੰਦੇ ਨੇ ਤਾਂ ਫੰਡਿੰਗ ਬਿੱਲ ਪਾਸ ਨਹੀਂ ਹੁੰਦਾ, ਤਾਂ ਸਰਕਾਰੀ ਏਜੰਸੀਆਂ ਤਨਖਾਹਾਂ ਪ੍ਰਾਪਤ ਕਰਨ ਦੇ ਯੋਗ ਨਹੀਂ ਹੁੰਦੀਆਂ, ਫਿਰ ਗੈਰ ਜ਼ਰੂਰੀ ਸੇਵਾਵਾਂ ਤੇ ਦਫ਼ਤਰ ਬੰਦ ਕਰ ਦਿੱਤੇ ਜਾਂਦੇ ਨੇ। ਤੇ ਪੰਜਾਬ ਦੇ ਵਿੱਚ ਹੜ੍ਹ ਪੀੜਤਾਂ ਦੇ ਲਈ ਬਾਬਾ ਰਾਮਦੇਵ ਵੱਲੋਂ ਵੀ 1 ਕਰੋੜ ਦੀ ਮਦਦ ਭੇਜੀ ਗਈ ਹੈ। ਬਾਬਾ ਰਾਮਦੇਵ ਅੱਜ ਸ਼੍ਰੀ ਦਰਬਾਰ ਸਾਹਿਬ, ਸ਼੍ਰੀ ਹਰਮੰਦਰ ਸਾਹਿਬ ਨਤਮਸਤਕ ਹੋਏ। ਐਸਜੀਪੀਸੀ ਵੱਲੋਂ ਬਾਬਾ ਰਾਮਦੇਵ ਨੂੰ ਸਨਮਾਨਿਤ ਵੀ ਕੀਤਾ ਗਿਆ ਔਰ ਪੀੜਤਾਂ ਦੀ ਮਦਦ ਦੇ ਲਈ ਬਾਬਾ ਰਾਮਦੇਵ ਨੇ ਐਸਜੀਪੀਸੀ ਨੂੰ 1 ਕਰੋੜ ਰੁਪਏ ਦਿੱਤੇ ਨੇ। ਬਾਬਾ ਰਾਮਦੇਵ ਨੇ ਕਿਹਾ ਕਿ ਦੁੱਖ ਦੀ ਇਸ ਘੜੀ ਦੇ ਵਿੱਚ ਅਸੀਂ ਪੀੜਤਾਂ ਦੇ ਨਾਲ ਖੜੇ ਹਾਂ। ਮਾੜੇ ਸਮੇਂ 'ਚ ਮਦਦ ਲਈ ਅੱਗੇ ਆਉਣਾ, ਅੱਗੇ ਆ ਕੇ ਹੱਥ ਵਧਾਉਣਾ ਸਾਡਾ ਧਰਮ ਹੈ। ਸੋ ਬਾਬਾ ਰਾਮਦੇਵ ਨੇ ਐਸਜੀਪੀਸੀ ਨੂੰ 1 ਕਰੋੜ ਰੁਪਇਆ ਦਿੱਤਾ ਹੈ ਹੜ੍ਹ ਪੀੜਤਾਂ ਦੀ ਮਦਦ ਦੇ ਲਈ, ਉਹਨਾਂ ਦਾ ਸਹਿਯੋਗ ਕਰਨ ਦੇ ਲਈ, ਉਹਨਾਂ ਨੂੰ ਰਾਹਤ ਪ੍ਰਦਾਨ ਕਰਨ ਦੇ ਲਈ 1 ਕਰੋੜ ਦੀ ਰਾਸ਼ੀ ਐਸਜੀਪੀਸੀ ਨੂੰ ਸੌਂਪੀ ਗਈ।
ਖੁਸ਼ੀ ਆ ਸਾਡੇ ਬਹੁਤ ਹੀ ਸਤਿਕਾਰਯੋਗ ਸਵਾਮੀ ਰਾਮਦੇਵ ਜੀ, ਜਿਹੜੇ ਉਚੇਚੇ ਤੌਰ ਤੇ 2-3 ਦਿਨ ਦੇ, ਕਿਉਂਕਿ ਸਬੱਬ ਨਹੀਂ ਸੀ ਬਣ ਰਿਹਾ, ਅੱਜ ਉਚੇਚੇ ਤੌਰ ਤੇ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਵਿੱਚ ਨਤਮਸਤਕ ਹੋਣ ਆਏ ਆ ਤੇ ਨਾਲ ਜਿੱਥੇ ਗੁਰੂ ਪਾਤਸ਼ਾਹ ਤੋਂ ਆਸ਼ੀਰਵਾਦ ਲਿਆ, ਉੱਥੇ ਨਾਲ ਇਹਨਾਂ ਨੇ ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਫਲੱਡ ਰਿਲੀਫ ਫੰਡ ਆ, ਉਹਦੇ ਵਿੱਚ 1 ਕਰੋੜ ਰੁਪਈਆ ਵੀ ਇਹਨਾਂ ਨੇ ਅਰਪਿਤ ਕੀਤਾ। ਮੈਂ ਜਿੱਥੇ ਇਹਨਾਂ ਦਾ ਦਿਲ ਦੀਆਂ ਡੂੰਘਾਈਆਂ ਤੋਂ ਧੰਨਵਾਦ ਕਰਦਾ, ਉੱਥੇ ਕਾਮਨਾ ਵੀ ਕਰਦਾ, ਸਤਿਗੁਰੂ ਜੀ ਇਹ ਕਾਰਜ ਜਿਹੜੇ ਰਾਹਤ ਦੇ ਆ, ਇਹਦੇ ਵਿੱਚ ਦੂਸਰੇ ਅਦਰ ਦੈਨ ਸਿੱਖਸ ਨੇ ਬੜਾ ਵੱਡਾ ਯੋਗਦਾਨ ਪਾਇਆ। ਤੇ ਮੈਂ ਸਵਾਮੀ ਜੀ ਦਾ ਧੰਨਵਾਦ ਇਸ ਕਰਕੇ ਵੀ ਕਰਦਾ ਕਿ ਇਹਨਾਂ ਨੇ ਆਪਣੇ ਆਸ਼ੇ ਅਨੁਸਾਰ ਤੇ ਨਾਲ ਇੱਕ ਗੱਲ ਹੋਰ ਕਹਿਤੀ ਕਿ ਜੇ ਹੋਰ ਲੋੜ ਹੋਈ ਤਾਂ ਤਾਂ ਵੀ ਮੈਂ ਹਾਜ਼ਰ ਹਾਂ। ਇਹ ਮੈਂ ਸਮਝਦਾ ਬਹੁਤ ਵੱਡੀ ਗੱਲ ਆ। ਤੇ ਦੂਸਰਾ ਮੈਂ ਇਹਨਾਂ ਨੂੰ ਬੇਨਤੀ ਵੀ ਕੀਤੀ ਆ ਕਿ ਸਾਹਿਬ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਜਿਹੜਾ 350 ਸਾਲਾ ਸ਼ਹੀਦੀ ਗੁਰਪੁਰਬ 25 ਨਵੰਬਰ ਨੂੰ ਆਉਣਾ, ਉਹਦੇ 'ਚ ਆਪਣੇ ਸ਼ਮੂਲੀਅਤ ਕਰਨ, ਤੇ ਇਹਨਾਂ ਨੇ ਕਿਹਾ ਮੈਂ ਜ਼ਰੂਰ ਪਹੁੰਚੂੰਗਾ। ਸੋ ਮੈਂ ਅੱਜ ਦੋਹਾਂ ਕਾਰਜਾਂ ਲਈ ਇਹਨਾਂ ਦਾ ਬਹੁਤ ਧੰਨਵਾਦ ਕਰਦਾ।
मात्र सिख कौम ही गुरु की कृतज्ञ नहीं, पूरा हिंदू धर्म, सनातन धर्म, पूरा राष्ट्र गुरु नानक देव जी से लेकर गुरु गोविंद सिंह जी तक और सारे गुरु परंपरा का बहुत कृतज्ञ है। आज हमारे गुरुओं का बलिदान न होता तो हिंदू, हिंदुत्व और सनातन धर्म सुरक्षित ही ना होता। आज यहाँ दरबार साहब में मत्था टिका करके जहाँ गुरु महाराज का आशीर्वाद लिया, जब जैसे धामी साहब ने बताया, जब मुझे पता लगा शिरोमणि गुरुद्वारा प्रबंध कमेटी की ओर से, जो हमारे सिखों की सबसे बड़ी संस्था है, उसकी तरफ से जब ये सेवा का एक अभियान अनुष्ठान चल रहा है गुरु महाराज के आशीर्वाद से, तो उसमें यह एक छोटी सी आहुति दी और
ਤੇ ਫਰਕ ਤਾਂ ਪੈਂਦਾ ਹੈ ਇਹਦੇ ਵਿੱਚ। ਫਿਲਹਾਲ ਇੰਨਾ ਹੀ, ਇੱਕ ਛੋਟਾ ਜਿਹਾ ਬ੍ਰੇਕ।